ਸਾਗ ਬਣਦਾ ਜੋ ਦੇਸੀ ਤਰੀਕੇ ਨਾਲ ਚੁੱਲ੍ਹੇ ਤੇ। ਤੇ ਇੱਧਰ ਮੰਮੀ ਹੋਣੀ ਕੁਲਚੇ ਮੰਗਾ ਕੇ ਖਾਂਦੇ ਲੈ, ਫੁੱਲ ਨਜ਼ਾਰੇ। ਇੱਥੇ ਕਿੰਨਾ ਚਿਰ ਹੋ ਗਿਆ ਤੁਹਾਨੂੰ?
4-5 ਸਾਲ ਹੋ ਗਏ।
ਅੱਛਾ, ਬਾਈ ਕਹਿੰਦਾ ਵੀ 4-5 ਸਾਲ ਹੋ ਗਏ ਆ ਸਾਨੂੰ ਇੱਥੇ।
ਤੇਰੇ ਲਈ ਗਿਫਟ ਲਿਆਂਦਾ ਰਵੀ, ਕਿੱਡਾ ਵਧੀਆ, ਤੈਨੂੰ ਪਤਾ ਹੀ ਨਹੀਂ ਆ।
ਓ ਤੇਰੀ ਨੂੰ, thank you mummy, thank you. ਕੀ ਚੀਜ਼ ਹੈ ਇਹ? ਉਹ ਖਾਓ। ਡੈਡੀ ਨੇ ਤੇ ਤੁਸੀਂ ਲਓ। ਹਾਂ, ਓਕੇ ਮੋਲ ਚਾਲ।
ਚੀਜ਼ਾਂ ਨਹੀਂ ਸਹੀ ਵੀਰ।
ਲੈ।
ਲੈ।
ਇੱਧਰ ਚੈੱਕ ਕਰੋ ਅੰਬਰ ਹੋਣਾ ਨੇ ਪੈਸੇ ਕਿੱਦਾਂ।
ਆਇਆ।
ਇਹ ਕੀ ਚੀਜ਼ ਹੈ?
ਉਹ ਬਲੈਕ।
ਓਬਲੈਕਸ। ਇਹਨਾਂ ਕੀ ਕਰੀਦਾ?
ਉਹ ਵੇਖ।
ਕੀ ਕਰੀਦਾ ਇਹਦੇ ਨਾਲ?
ਇਹ ਹਾਰਡ ਹੋ ਜਾਂਦਾ ਜਦੋਂ ਮੁੱਕਾ ਮਾਰੀਏ ਤੇ ਜਦੋਂ ਹੌਲੀ ਜਿਹੀ ਹੱਥ ਪਾਈਏ ਤੇ ਉਹ ਲਿਕਵਿਡ ਬਣ ਜਾਂਦਾ।
ਆਹਾਂ।
ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿੱਦਾਂ ਸਾਰੇ ਠੀਕ ਠਾਕ ਹੋ? ਸਵਾਗਤ ਹੈ ਤੁਹਾਡਾ ਨਵਾਂ ਦਿਨ ਤੇ ਨਵੀਂ ਵੀਡੀਓ 'ਚ। ਤੇ ਰਬਾਬ ਕਹਿੰਦੀ ਕਿ ਸੈਰ ਕਰਨ ਚੱਲੀਏ, ਤੇ ਉਹਨਾਂ ਮੈਂ ਚੱਲਾਂ ਸੈਰ ਕਰਨ ਬਾਹਰ। ਤੇ ਚਲੋ ਜੀ, ਰਬਾਬ ਕਹਿੰਦੀ ਮੈਨੂੰ ਬਾਹਰ ਲੈ ਕੇ ਚੱਲੋ, ਤੇ ਅਸੀਂ ਚੱਲੇ ਆ ਵਾਕ ਕਰਨ। ਚਲੋ। ਲੋ ਜੀ, ਸਾਨੂੰ ਮਿਲ ਗਏ ਦੀ ਭਾਈ ਦੇ ਕਾਸ਼, ਇਹ ਜਿੰਮ ਕਰਕੇ ਆਏ ਇਹ। ਚਲੀਏ।
ਉਹ ਸੁਖਦੇਵ ਨੂੰ ਪ੍ਰੀ ਵਰਕਆਊਟ ਪਿਆ ਤਾਂ ਉਹਨੂੰ ਫੋਨ ਕਰਕੇ ਪੁੱਛ।
ਓਏ ਭਾ ਵੀ ਆ ਗਿਆ। ਕੀ? ਕਿਉਂ ਲਾ ਦੋਗੇ? ਲਾ ਦੋ। ਜੈਕਟ ਪਾਉਣੀ ਹੈ? ਲਓ ਮੈਂ ਲਾ ਕੇ ਦਵਾਂ। ਲੋ ਜੀ, ਹੁਣ ਰਬਾਬ ਚੱਲੀ ਸਕੂਲ ਤੇ ਰਬਾਬ ਵੇਖੋ ਖਾਣਾ ਖਾਂਦੀ ਹੈ ਤੇ ਉਹਦਾ ਦਿਲ ਨਹੀਂ ਕਰਦਾ ਸਕੂਲ ਜਾਣ ਦਾ, ਤੇ ਕਹਿੰਦੀ ਮੈਂ ਨਹੀਂ ਜਾਣਾ ਸਕੂਲ।
चाची को नहाना पड़ेगा क्योंकि मम्मी और चाची ने बहुत मेहनत कर ली अभी तक, अब आपका टाइम आ चुका है।
ਬਾਪ ਨੂੰ ਸਕੂਲ ਛੱਡਣ ਜਾਂਦੇ ਤੇ ਰਬਾਬ ਨੂੰ ਮੰਮੀ ਨੇ ਲਈ। ਇੱਧਰ ਵੇਖ ਲਓ, ਕਾਸ਼ ਆ ਕੇ ਬੈਠਾ ਹੁਣੇ ਤੇ ਇਹਨੇ ਬਸ ਆਈਪੈਡ ਤੇ ਗੇਮ ਹੀ ਖੇਡੀ ਜਾਣੀ। ਆਈਪੈਡ ਚੋਂ ਬਾਹਰ ਵੀ ਨਿਕਲ ਆਇਆ ਕਰੋ। ਹੈਂ?
ਨਿਕਲਾਂਗੇ।
ਕਿ ਗੇਮ ਹੀ ਖੇਡੀ ਜਾਣੀ ਹੁਣ?
ਗੇਮ ਹੀ ਤੇ ਖੇਡਣਾ ਹੈ।
ਲੈ, ਤੇ ਗੇਮ ਉੱਥੇ ਨਹੀਂ ਖੇਡੀ ਜਾਂਦੀ? ਟਾਈਮ ਨਹੀਂ ਲੱਗਦਾ ਉੱਥੇ?
ਰਾਤ ਨੂੰ ਖੇਡਦਾ 1-2 ਵਜੇ।
ਅੱਛਾ, 1-2 ਵਜੇ ਤੱਕ ਗੇਮ ਹੀ ਖੇਡੀ ਜਾਣੀ। ਇੱਥੇ ਤੇ ਤੈਨੂੰ ਮੇਰੇ ਹਿਸਾਬ ਨਾਲ 9:30 ਵਜੇ ਨੀਂਦ ਆ ਜਾਂਦੀ ਹੈ।
ਹਾਂ ਤੇ ਇੱਦਾਂ ਹੀ ਉੱਥੇ ਟਾਈਮ, ਮੇਰਾ ਟਾਈਮ ਟੇਬਲ ਹੈ।
ਹੈਂ? ਇਹ ਕੀ ਚੱਕਰ ਹੈ?
ਇੱਥੇ ਮੇਰਾ ਟਾਈਮ ਟੇਬਲ ਨਹੀਂ, ਉੱਥੇ ਟਾਈਮ ਟੇਬਲ।
ਅੱਛਾ, ਉੱਥੇ ਮਤਲਬ ਹੋਰ ਕਿਸੇ ਪਾਸੇ ਨਹੀਂ ਨਾ ਜਾਣਾ ਹੁੰਦਾ ਘੁੰਮਣ ਫਿਰਨ ਹਨਾ ਵਗੈਰਾ।
ਹੂੰ।
ਲਓ ਜੀ, ਆ ਗਈਆਂ ਪੂੜੀਆਂ, ਨਾਲ ਸਲਾਦ, ਨਾਲ ਪਨੀਰ ਦੀ ਸਬਜ਼ੀ। ਅੱਜ ਸਪੈਸ਼ਲ ਹੀ ਤਿਆਰ ਹੈ ਕੁਛ। ਹੋਰ। ਓਏ, ਇਹ ਕਰਨ ਦੇ ਜੇ।
ਉਹ ਬਲੈਕਸ ਬਣਾਇਆ।
ਇਹ ਕੀ ਚੀਜ਼ ਹੈ?
ਉਹ ਬਲੈਕ।
ਓਬਲੈਕਸ। ਤੇ ਇਹਨਾਂ ਕੀ ਕਰੀਦਾ?
ਉਹ ਵੇਖੋ।
ਕੀ ਕਰੀਦਾ ਇਹਦੇ ਨਾਲ?
ਮੈਂ ਹੀ ਬਣਾਈ ਹੈ।
ਇਹ ਹਾਰਡ ਹੋ ਜਾਂਦਾ ਜਦੋਂ ਮੁੱਕਾ ਮਾਰੀਏ ਤੇ ਜਦੋਂ ਹੌਲੀ ਜਿਹੀ ਹੱਥ ਪਾਈਏ ਤੇ ਉਹ ਲਿਕਵਿਡ ਬਣ ਜਾਂਦਾ।
ਆਹਾਂ।
ਆਹ ਵੇਖਿਆ।
ਉੱਤੇ ਇਹ ਛਟਾ ਪਾ ਲਿਓ।
ਅਰੇ ਮੰਮੂ, ਹੌਲੀ ਜਿਹੀ ਹੱਥ ਪਾਈਏ ਤੇ ਫਿਰ ਲਿਕਵਿਡ ਬਣ ਜਾਂਦਾ ਹੈਗਾ ਇਹ। ਤੇ ਇੱਧਰ ਦੇਖੋ, ਆਪਾਂ ਹੌਲੀ ਹੌਲੀ ਹੱਥ ਪਾਵਾਂਗੇ ਤੇ ਫਿਰ ਵੜ ਜਾਣਾ ਹੈ, ਤੇ ਜਦੋਂ ਆਪਾਂ ਜ਼ੋਰ ਸੇ ਚੁੱਕਾਂਗੇ ਨਾ ਤੇ ਫਿਰ ਸਖਤ ਹੋ ਜਾਣਾ।
ਆਹ ਵੇਖਿਆ।
ਅੱਛਾ, ਇਹ ਕਿੰਨੇ ਤੁਹਾਨੂੰ ਤਕਨੀਕ ਦੱਸੀ?
ਇਹ YouTube ਤੇ ਵੇਖੀ ਆ। ਵੇਖੋ, ਆਪਾਂ ਜ਼ੋਰ ਸੇ ਏਦਾਂ ਏਦਾਂ ਦੱਬਾਂਗੇ ਨਾ, ਫੇਰ ਸਖਤ ਹੋ ਜਾਣਾ ਤੇ ਫਿਰ
ਅੱਛਾ।
ਇਹ ਪਈ ਵਿੱਚ ਫਿਰ ਸੋ ਕੇ ਨਾ ਇਹ ਪਾਊਡਰ ਜਿਹਾ ਬਣ ਜਾਂਦਾ ਸੀ।
ਓਏ, ਨੀਚੇ ਨਾ ਖਿਲਾਰੋ। ਕੀ ਇਹਨੂੰ ਕਹਿੰਦੇ ਆ?
ਉਹ ਬਲੈਕ।
ਓਵਲੈਕਸ।
ਓਬਲੈਕਸ। ਓਏ, ਨੀਚੇ ਡਿੱਗਣ ਤੇ ਆਇਓ।
ਉਹ ਬਲੈਕ ਉਹ ਸੁੱਕ ਜਾਂਦੀ, ਇਹਦਾ ਨਹੀਂ ਕੋਈ ਡਰ
ਉਹ ਸੋ ਕੇ ਜਾਣਾ ਹੈ।
ਇਹਦਾ ਨਹੀਂ ਕੋਈ ਡਰ ਹੁੰਦਾ।
ਤੇ ਜੇ ਕੱਪੜਿਆਂ ਤੇ ਪਏ ਲੱਥਦਾ ਨਹੀਂ?
ਦੱਸ ਜਾਂਦਾ ਰਮਾਨ ਨਾਲ।
ਲੱਥ ਜਾਂਦਾ ਏ।
ਆੜਾ ਇਹਦੇ ਵੀ ਕਿੱਦਾਂ।
ਗਿੱਲਾ ਪਾਣੀ ਪਾਈਏ ਨਾ, ਫਿਰ ਲੱਥ ਜਾਂਦਾ।
ਅੱਛਾ, ਤੁਸੀਂ ਫਿਰ ਜ਼ਿਆਦਾ ਇਹਨੂੰ ਭਰਨਾ ਸੀ ਨਾ, ਫਿਰ ਜ਼ਿਆਦਾ ਪਤਾ ਲੱਗਣਾ ਸੀ।
ਆਹੀ ਤਾਂ ਪੈਕਟ ਲਿਆਂਦਾ ਪੂਰਾ।
ਇਹਨੂੰ ਕਿੰਨਾ ਕੁ?
ਅਸੀਂ ਪੂਰਾ ਪੈਕਟ ਲੈਂਦਾ 50 ਰੁਪਏ ਦਾ।
ਆਹਾਂ, ਚੱਲ ਵਧੀਆ। ਇਹਨੂੰ ਸਾਰਾ ਭਰਦੇ ਨਾ, ਫਿਰ ਪਤਾ ਲੱਗਣਾ ਸੀ ਏਦਾਂ ਵਿੱਚ ਹੱਥ ਵੜਨ ਦਾ।
ਮੈਨੂੰ ਕਹਿ ਨਹੀਂ ਕਹਿੰਦਾ ਮੇਰਾ ਏ।
ਕਿੰਨਾ ਕੁ ਸੀ ਪੈਕਟ?
ਅੱਧਾ ਵੱਡਾ ਪੈਕਟ ਸੀ, ਅੱਧਾ ਖਾਲੀ ਕਰਤਾ।
ਅੱਛਾ,
ਪਹਿਲਾਂ ਪਹਿਲਾਂ ਆਪਾਂ ਬਣਾਏ ਸੀ, ਪਹਿਲਾਂ ਉਹ ਹੋ ਗਿਆ।
ਚਲੋ। ਕੀ?
ਜ਼ਿਆਦਾ ਪਾਣੀ ਪਾ ਲਾ। ਹਾਂ, ਪਹਿਲਾਂ ਹੀ ਜ਼ਿਆਦਾ ਪਾਣੀ ਪਾਤਾ ਸੀ ਤੇ ਫੇਲ ਹੋ ਗਿਆ ਤੇ ਹੁਣ ਪਾਸ ਹੋ ਗਿਆ।
ਉਹ ਮਲਾਈ ਬਣ ਗਈ।
ਮਲਾਈ ਬਣ ਗਈ।
ਚਲੋ ਠੀਕ। ਚਲੋ ਬਾਬ, ਅੱਜ ਕਿਹੜਾ ਡਾਂਸ ਕਰਾਇਆ ਤੁਹਾਨੂੰ ਸਕੂਲ 'ਚ? ਸ਼ੇਕੀ ਸ਼ੇਕੀ। ਕਿਵੇਂ, ਕਿੱਦਾਂ ਕੀਤਾ ਸੀ, ਦੱਸੋ ਮੈਨੂੰ। ਕਿੱਦਾਂ? ਥੋੜਾ ਜਿਹਾ ਪਿੱਛੇ ਹੋ ਕੇ ਕਰਕੇ ਦਿਖਾਓ। ਕਿੱਦਾਂ ਡਾਂਸ ਕੀਤਾ ਸੀ? ਹੈਂ, ਹੋਰ ਕਿਵੇਂ, ਕਿੱਦਾਂ ਕਿੱਦਾਂ ਕਰਾਇਆ ਮੈਂ ਮਿਸ ਨੇ? ਇੱਧਰ ਚੈੱਕ ਕਰੋ, ਮੰਮੀ ਛੱਤ ਤੇ ਬਣਾਤਾ ਸਾਗ। ਸਾਗ ਬਣਨ ਦਿਆ ਜੋ ਦੇਸੀ ਤਰੀਕੇ ਨਾਲ ਚੁੱਲ੍ਹੇ ਤੇ। ਤੇ ਇੱਧਰ ਮੰਮੀ ਹੋਣੀ ਕੁਲਚੇ ਮੰਗਾ ਕੇ ਖਾਂਦੇ। ਲੈ ਫੁੱਲ ਨਜ਼ਾਰੇ, ਗਰਮਾ ਗਰਮ ਕੁਲਚੇ।
ਗਰਮਾ ਗਰਮ। ਗਰਮਾ ਗਰਮ। ਇਹੋ ਹੀ ਤੇ ਸ਼ਹਿਰ 'ਚ ਰਹਿਣ ਦਾ ਸੁੱਖ ਆ।
ਹਾਂ, ਸਹੀ ਗੱਲ।
ਸਾਡਾ ਤੇ ਪੂਰਾ ਸ਼ਹਿਰ ਬਣ ਗਿਆ ਹੁਣ।
ਹਾਂ, ਸਹੀ ਗੱਲ। ਸ਼ਹਿਰ
ਅਮਨ ਹੋਣੀ ਤਰਸਦੇ ਖੈਰ ਦੀ ਵਾਲੇ ਤਾਈਆਂ ਹੀ।
ਪਿੰਡਾਂ ਸ਼ਹਿਰਾਂ ਆਪਣਾ ਤੇ ਦੋਵੇਂ ਚੀਜ਼ਾਂ ਹੀ ਆ ਹਨਾ, ਕਨਵਰਟ ਹੋ ਗਿਆ ਸ਼ਹਿਰ 'ਚ।
ਹਾਂ, ਆਪਣਾ ਸ਼ਹਿਰ 'ਚ ਹੋ ਗਿਆ ਹਨਾ ਕਾਸ਼।
ਅਰਬਨ ਇਲਾਕਾ ਆਪਣਾ।
ਤੁਸੀਂ ਕਰਨ ਦੇ?
ਟੌਫੀਆਂ ਖਾਣ ਦੀ।
ਲੈ ਟੋਫੀਆਂ। ਬਾਬਾ, ਤੁਸੀਂ ਨਹੀਂ ਖਾਣਾ ਕੁਲਚਾ? ਤੁਸੀਂ ਨਹੀਂ ਖਾਣਾ ਕੁਲਚਾ? ਇਹ ਕੀ ਹੈ?
ਪਾਪੀ।
ਉਹ ਵੈਸੇ ਮੰਮੀ, ਜਿੱਦਾਂ ਗੈਸ ਤੇ ਵੀ ਬਣਾਈਦਾ ਸਾਗ, ਪਰ ਜਿਹੜੀ ਗੱਲਬਾਤ ਹਨਾ ਚੁੱਲ੍ਹੇ ਤੇ, ਉਹ ਨਹੀਂ ਬਣਦੀ ਗੱਲਬਾਤ।
ਪੋਪੀ। ਹਾਂ, ਜਿਹੜੀ ਚੁੱਲ੍ਹੇ ਤੇ ਆ, ਚੁੱਲ੍ਹੇ ਤੇ ਆ, ਬਹੁਤ ਵਧੀਆ ਸਾਗ ਲੱਗਦਾ ਇਹਦੇ ਤੇ ਚੁੱਲ੍ਹੇ ਤੇ।
ਜਿਹੜਾ ਦੇਸੀ ਤਰੀਕੇ ਨਾਲ ਚੁੱਲ੍ਹੇ ਤੇ ਅਸਲ 'ਚ।
ਪੁਰਾਣੀਆਂ ਬੀਬੀਆਂ ਚੁੱਲ੍ਹੇ ਤੇ ਬਣਾਉਂਦੀਆਂ ਸੀ।
ਆ ਪੁਰਾਣੇ ਸਮਿਆਂ 'ਚ।
ਹਾਂ, ਤੇ ਕਿੱਡਾ ਵਧੀਆ ਲੱਗਦਾ। ਹੁਣ ਤੇ ਆਲਸੀ ਬੀਬੀਆਂ ਹੋ ਗਈਆਂ।
ਹਾਂ, ਸਹੀ ਗੱਲ ਆ।
ਹੁਣ ਆਂਦੀਆਂ ਨੇ ਗੈਸ ਤੇ ਹੀ ਸਾਡੇ ਕੋਲ ਕੰਮ ਹੁੰਦੇ ਆ।
ਹਾਂ, ਕਿ ਧੂੰਆਂ ਪਊਗਾ ਅੱਖਾਂ 'ਚ।
ਹਾਂ, ਧੂੰਏਂ ਤੋਂ ਡਰਦੀਆਂ, ਕਾਲੋਂ ਤੋਂ ਡਰਦੀਆਂ।
A few minutes later.
ਇੱਧਰ ਚੈੱਕ ਕਰੋ,
ਸਾਡੀ ਡਾਕੋ ਚੱਲੀ ਆ ਆਪਣੀ ਮਾਂ ਘਰੇ ਦਿੱਲੀ।
ਸਿਰ ਵਗਾਉਂਦੇ ਜੇ।
ਦਿੱਲੀ।
ਰਬਾਬ ਕੀ ਵੇਖਣ ਦੇ ਹੈ? ਇਹ ਕੀ ਕਰਨ ਦੇ? ਉਹ ਟ੍ਰੇਨ ਕਿਵੇਂ ਚੱਲਦੀ? ਹਾਏ ਹਾਏ, ਠੀਕ ਹੈ। ਲੋ ਜੀ, ਅਸੀਂ ਆ ਗਏ ਖਾਲਸਾ ਕਾਲਜ ਜੂਸ ਪੀਣ। ਤੇ ਆ ਕੀ ਮਸਮੀਆਂ ਹੁੰਦੀਆਂ ਨਾ, ਕਿੰਨੂ, ਕਿੰਨੂਆਂ ਦਾ ਜੂਸ।
ਕਿੰਨੂ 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 ਆਹ ਲੱਗੇ ਰੀਅਲ ਕਿੰਨੂ ਲੱਗੇ ਹੋਏ ਆ ਉਹ, ਉਹਨਾਂ ਦਾ ਜੂਸ ਪੀਂਦੇ ਆ।
ਆਹ ਸਾਹਮਣੇ ਇਹਨਾਂ ਦੇ ਲੱਗੇ ਜੋ ਬੂਟੇ, ਉੱਥੋਂ ਤੋੜ ਕੇ ਤੇ ਇਹ ਮੁੰਡਾ ਜੂਸ ਬਣਾਉਂਦੇ ਆ ਜੇ।
ਆਹ ਪਰੇ ਲੱਗਿਆ।
ਹਾਂ ਵੇ ਲੱਗੇ ਖੁੰਬ ਖਾ ਦੇ।
ਆਹ ਵੇਖੋ,
ਤੇ ਮਿੱਠਾ ਪਾਉਣਾ?
ਤੇ ਆਹ ਲਾਈ ਆ ਵੀਰ ਨੇ ਰੇਹੜੀ,
ਮਿੱਠਾ ਪਾ ਦੇ ਜੇ ਮਿੱਠਾ ਘੱਟ ਆ ਤੇ।
ਮਿੱਠਾ ਪਾ ਦੇ ਯਾਰ।
ਤੇ ਲਾਈ ਵੀ ਉੱਥੋਂ ਤੋੜ ਕੇ ਲਿਆਉਂਦਾ ਤੇ ਬਣਾ ਕੇ ਦਿੰਦਾ। ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ?
ਹਾਂਜੀ।
ਇੱਥੇ ਕਿੰਨਾ ਚਿਰ ਹੋ ਗਿਆ ਤੁਹਾਨੂੰ?
4-5 ਸਾਲ ਹੋ ਗਏ।
ਅੱਛਾ, ਅਸੀਂ ਬਾਈ ਕਹਿੰਦਾ ਵੀ 4-5 ਸਾਲ ਹੋ ਗਏ ਆ ਸਾਨੂੰ ਇੱਥੇ। ਤੇ ਇਦਾਂ ਹੀ ਬਾਗ ਠੇਕੇ ਤੇ ਲੈ ਲੈਂਦੇ ਆ। ਚੈੱਕ ਕਰੋ। ਲੋ ਜੀ, ਬਣ ਗਿਆ ਜੀ ਜੂਸ, ਤੇ ਮੈਂ ਪੀ ਕੇ ਦੱਸਦਾ, ਪਤਾ ਨਹੀਂ ਹੁਣ ਖੱਟਾ ਆ ਕਿ ਮਿੱਠਾ ਆ। ਟੇਸਟ ਤੇ ਵੈਸੇ ਵਧੀਆ ਆ, ਖੱਟਾ ਮਿੱਠਾ ਜਿਹਾ ਹੀ ਆ, ਵਧੀਆ ਲੱਗਣ ਦਿਆ ਵੈਸੇ।
A few minutes later.
ਲੋ ਜੀ, ਅਸੀਂ ਆ ਗਏ ਬਾਹਰ ਤੇ ਕਹਿੰਦੇ ਖਾ ਪੀ ਕੇ ਉਹਨੇ ਕੁਛ ਬਾਹਰੋਂ, ਤੇ ਮੈਂ ਕਿਹਾ ਚਲੋ ਚੱਲੀਏ, ਰਣਜੀਤ ਐਵਨਿਊ ਕਹਿੰਦੇ ਜਾਣਾ ਹੈ, ਤੇ ਚਲੋ ਜਾ ਕੇ ਵੇਖਦੇ ਆ।
ਉਹ ਹਾਂ ਤੇ ਹੋਰ ਕੀ ਹੋਇਆ?
ਲੋ ਜੀ, ਅਸੀਂ ਆ ਗਏ ਆ Packers cafe.
ਕੀ ਹੋਇਆ? ਨਹੀਂ ਹੈਗਾ ਜੇ।
ਕਾਸ਼ ਰੋਹਿਤ ਭਈਆ, ਰੋਹਿਤ ਭਈਆ ਪਹਿਲਾਂ ਨਹੀਂ ਇੱਥੇ ਆਇਆ? ਕਦੇ ਨਹੀਂ ਆਇਆ ਭਾਈ। ਚੱਲ ਫਿਰ ਅੱਜ ਫਸਟ ਟਾਈਮ ਸਾਡੇ ਨਾਲ।
ਹਾਂ, ਓਕੇ ਮੋਲ ਚਾਲ।
ਪੀਜ਼ਾ ਨਹੀਂ ਸਹੀ ਵੀਰ।
ਲੈ
ਲੈ।
ਗੁਰੂਆ, ਮੈਂ ਤੇ ਕੋਲ ਰਿਵਿਊ ਥੋੜਾ ਮੰਗਣ ਡਿਆ, ਤੈਨੂੰ ਸਹੀ ਨੀ ਲੱਗਾ ਪੀਜ਼ਾ ਹਨਾ?
ਉਹਨੂੰ ਵੀ ਕੋੜਾ ਤੇਲ ਮਲਿਆ ਸੀ।
ਚੱਲ ਕੋਈ ਨਹੀਂ, ਹੁਣ ਜਿਹੜਾ ਯਾਰ ਹੋ ਗਿਆ।
ਉਹਨੂੰ ਵੀ ਕੋੜਾ ਤੇਲ ਮਲਿਆ ਸੀ।
ਬੋਟਲ ਵਾਹ ਭਾਈ, ਗਾਰਲਿਕ ਬ੍ਰੈਡ ਤੇ ਵਧੀਆ ਨਾ। ਲੈ ਹੁਣ ਲੱਗ ਗਿਆ ਸੀ ਤੇਰਾ ਫੇਵਰਟ।
ਫੋਟੋ ਖਿੱਚ ਜਿੱਦਾਂ ਮੇਰੀ ਸਾਈਡ ਦੀ।
ਰੋਹਿਤ ਵੇਖ ਲਾ ਕਿੰਨੇ ਲਾਸਟ ਤੇ ਲੱਗਾ ਈ।
ਟੀ-ਸ਼ਰਟਾਂ ਆਈਆਂ ਪਈਆਂ ਨਾ ਪਿੱਛੇ ਲਿਖਿਆ ਵੀ।
ਹੁਣ ਆ ਗਏ ਮਾਰਕੀਟ ਤੇ ਉਹ ਸਾਹਮਣੇ ਚੱਲੀਏ। ਗੁਰਦੀਪ ਸ਼ਾਹ ਢਿੱਡ ਕਿੰਨਾ ਲੱਗਣ ਦਿਆ ਇੱਕ। ਪੇਟ ਘੱਟ ਕਰ ਲਾ, ਐਕਸਰਸਾਈਜ਼ ਵਗੈਰਾ ਲਾਇਆ ਕਰ। ਲੋ ਇੱਧਰ ਚੈੱਕ ਕਰੋ, ਅੰਬਰ ਹੋਣਾ ਨੇ ਪੈਸੇ ਕਿੱਦਾਂ ਖਿਲਾਰੇ ਜੇ। ਲੋ ਜੀ, ਹੁਣ ਆ ਗਏ ਆ ਘਰ ਤੇ ਆਉਂਦਿਆਂ ਨੂੰ ਇੱਕ ਨਾ ਖਿੜਕੀ ਚ ਆਇਆ ਜੀ ਚੂਹਾ, ਤੇ ਉਹ ਮੈਂ ਕਿਹਾ ਮੰਮੀ ਹੁਣੀ ਕਹਿੰਦੇ ਇਹਨੂੰ ਬਾਹਰ ਛੱਡ ਕੇ ਆਓ, ਤੁਹਾਨੂੰ ਦਿਖਾਉਣਾ। ਇੱਧਰ ਚੈੱਕ ਕਰੋ। ਰਬਾਬ ਛੱਡਣ ਚੱਲੇ ਨਾ ਆਪਾਂ ਇਹਨੂੰ, ਕਿੱਥੇ ਛੱਡ ਕੇ ਆਉਣਾ? ਮੋੜ ਤੇ। ਇਹਨੂੰ ਅਸੀਂ ਨਾ ਛੱਡਣ ਚੱਲੇ ਜੇ ਬਾਹਰ। ਤੇ ਇਹ ਸਵੇਰੇ ਵੀ ਆਇਆ ਸੀ ਇਹਦੇ ਵਿੱਚ, ਪਰ ਛੁੱਟ ਗਿਆ ਸੀ, ਭੱਜ ਗਿਆ ਸੀ, ਫੇਰ ਆ ਗਿਆ ਸ਼ਾਮ ਨੂੰ। ਤੇ ਇਹਨੂੰ ਹੁਣ ਛੱਡ ਕੇ ਉਹਨੇ ਬਾਹਰ ਆਏ। ਲੋ ਜੀ, ਮੰਮੀ ਹੁਣੀ ਬੈਠੇ।
ਗਿਫਟ ਲਿਆਂਦਾ ਰਵੀ, ਕਿੱਡਾ ਵਧੀਆ, ਤੈਨੂੰ ਪਤਾ ਹੀ ਨਹੀਂ ਹੈ।
ਓ ਤੇਰੀ ਨੂੰ, thank you mummy, thank you. ਕੀ ਚੀਜ਼ ਹੈ ਇਹ? ਉਹ ਇਹ ਲਓ ਜੀ, ਮੰਮੀ ਹੁਣਾਂ ਮੈਨੂੰ ਗਿਫਟ ਕੀਤਾ ਜੇ।
ਲਓ ਜੀ, ਬਹੁਤ ਵਧੀਆ
ਉਹ ਤੇਰੀ ਨੂੰ, ਆਹ ਤੇ ਮੰਮੀ ਮੈਂ ਮੰਗਦਾ ਸੀ ਪਹਿਲਾਂ ਹੀ, ਮੈਂ ਸੋਚਦਾ ਨਾ
ਗਿਫਟ, ਬਹੁਤ ਵਧੀਆ,
ਹਾਂ,
ਵਧੀਆ ਵਧੀਆ,
ਕਿ ਇਹੋ ਜਿਹੀ ਚੀਜ਼ ਮੈਨੂੰ।
ਤੇਰੀ ਪਸੰਦ ਦਾ ਲਿਆਂਦਾ ਨਾ ਫਿਰ ਗਿਫਟ।
ਓ thank you ਬਹੁਤ ਬਹੁਤ ਸੋ ਮੱਚ, ਬਹੁਤ ਵਧੀਆ, ਧੰਨਵਾਦ ਬਹੁਤ ਬਹੁਤ।
ਵਧੀਆ ਲੱਗਾ। ਗੁਰਦੀਪ ਇੱਧਰ।
ਬਹੁਤ ਬਹੁਤ
ਗਿਫਟ ਰਵੀ ਦਾ।
ਗਿਫਟ,
ਇਹ ਪਾ ਕੇ ਵਿਖਾਓ। ਹਾਂ, ਕਿਵੇਂ ਏਦਾਂ ਪਾਈਦਾ?
ਹਾਂ, ਇਹ ਤੇ ਟਾਈਟ ਹੀ ਬੜਾ ਹਨਾ।
ਕਿੱਦਾਂ? ਨਹੀਂ ਨਹੀਂ, ਏਦਾਂ ਹੀ ਹੁੰਦਾ ਥੋੜਾ ਹੈਵੀ ਜਿਹਾ, ਏਦਾਂ ਹੀ ਕ੍ਰੋਸ ਕਰੋ ਉਹਨੂੰ। ਹਾਂ
ਹੋ ਗਿਆ, ਠੀਕ ਹੋ ਗਿਆ।
ਵਾਹ, ਇਹ ਦੂਜਾ ਹਨਾ ਇਟਾਲੀਅਨ ਆ ਜਿਹੜਾ ਜ਼ਿਆਦਾ ਸ਼ਾਈਨ ਨਹੀਂ ਕਰਦਾ ਹਨਾ, ਤਾਂ ਹੀ ਕਰਕੇ ਬਹੁਤ ਜ਼ਿਆਦਾ ਵਧੀਆ, ਮੈਨੂੰ
ਹੂੰ ਹੂੰ ਵਧੀਆ।
ਬਹੁਤ ਬਹੁਤ ਵਧੀਆ ਜੀ।
ਬਹੁਤ ਪਸੰਦ ਆਇਆ। ਹਾਂਜੀ, ਸਾਰੇ ਜਾਣੇ ਦੱਸਿਓ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਿਆ। ਜੇ ਵਧੀਆ ਲੱਗਿਆ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਆ ਜੀ ਅਗਲੀ ਵੀਡੀਓ 'ਚ ਅਗਲੇ ਵਲੌਗ ਦੇ ਨਾਲ।
ਓਕੇ, ਰੱਬ ਰਾਖਾ।
ਰੱਬ ਰਾਖਾ ਜੀ, ਬਾਏ ਬਾਏ ਜੀ।